ਪਰਿਵਾਰ 'ਚ ਦਾਦਾ ਹੀ ਉਹ ਸ਼ਖਸ ਹੈ ਜਿਸ ਨੂੰ ਪੋਤੇ ਪੋਤਰੀ ਨੂੰ ਖੇਡਦੇ ਤੇ ਚਹਿਕਦੇ ਦੇਖ ਸ਼ਾਇਦ ਸਭ ਤੋਂ ਵੱਧ ਚਾਅ ਚੜ੍ਹਦਾ ਹੋਵੇਗਾ। ਪਰ ਮਾਨਸਾ ਦੇ ਪਿੰਡ ਖਿੱਲਣ ਦੇ ਗੁਰਦੇਵ ਸਿੰਘ ਦੀਆਂ ਬੁੱਢੀਆਂ ਅੱਖਾਂ 'ਚ ਚਹਿਕਦੇ ਬੱਚਿਆਂ ਦੀ ਖੁਸ਼ੀ ਦੀ ਥਾਂ ਚਿੰਤਾ ਅਤੇ ਡਰ ਨੇ ਘਰ ਕਰ ਲਿਆ। ਇਸ ਦੀ ਵਜ੍ਹਾ ਇਹ ਹੈ ਕਿ ਜਿਹੜੇ ਖੇਤ ਨੂੰ ਦੇਖ ਇਹਨਾਂ ਦਾ ਪੁੱਤਰ ਵੱਡਾ ਹੋਇਆ, ਪੋਤੇ ਪੋਤਰੀਆਂ ਨਾਲ ਘਰ ਦਾ ਵਿਹੜਾ ਮਹਿਕਿਆ, ਉਸੇ ਜ਼ਮੀਨ ਤੇ ਨਿਲਾਮੀ ਦੀ ਤਲਵਾਰ ਲਟਕ ਰਹੀ ਹੈ। ਪਰਿਵਾਰ ਦੇ ਖਰਚਿਆਂ ਨੂੰ ਪੂਰਾ ਕਰਨ ਲਈ ਚੌਵੀ ਕਨਾਲ ਜ਼ਮੀਨ ਦੇ ਮਾਲਕ ਗੁਰਦੇਵ ਸਿੰਘ ਤੇ ਉਹਨਾਂ ਦੇ ਪੁੱਤਰ ਨੇ ਠੇਕੇ ਤੇ ਹੋਰ ਜ਼ਮੀਨ ਲੈ ਕੇ ਖੇਤੀ ਕਰਨ ਦਾ ਫੈਸਲਾ ਕੀਤਾ। ਪੈਸਿਆਂ ਦੀ ਥੋੜ ਸੀ, ਇਸ ਲਈ ਆੜ੍ਹਤੀਏ ਤੋਂ ਪੱਚੀ ਹਜ਼ਾਰ ਦਾ ਕਰਜ਼ਾ ਲੈ ਲਿਆ। ਦਸ ਸਾਲਾਂ 'ਚ ਇਹ ਕਰਜ਼ਾ ਵੀਹ ਗੁਣਾ ਵੱਧ ਕੇ ਸਾਢੇ ਪੰਜ ਲੱਖ ਬਣ ਗਿਆ।
ਪੱਚੀ ਹਜ਼ਾਰ ਤੋਂ ਮਤਲਬ ਚੱਲਿਆ ਜੀ ਸਾਡਾ, ਮਤਲਬ ਆੜ੍ਹਤ ਸਾਡੀ ਇਹਦੇ ਨਾਲ ਚੱਲਦੀ ਆ। ਊਂ ਪੱਚੀ ਤੋਂ ਮਤਲਬ ਫਿਰ ਇਹਨੇ ਮਤਲਬ ਸਾਥੋਂ ਖਾਲੀ ਪਰ ਨੋਟ 'ਤੇ ਅੰਗੂਠੇ ਲਵਾਏ ਹੋਏ ਨੇ ਜੀ, ਜਿਹੜੇ ਲਵਾਏ ਨੇ ਹੁਣ ਉਹ 'ਤੇ ਮਤਲਬ ਕਿੰਨੇ ਹੀ ਲਿਖੀ ਗਿਆ ਹੈ, ਕੋਈ ਸਾਨੂੰ ਉਹਦੇ ਬਾਰੇ ਪਤਾ ਨਹੀਂ ਹੈਗਾ।
ਤੇ ਅੱਜ ਇਹਨੇ ਕਿੰਨੇ ਬਣਾਤੇ ਫਿਰ ਤੁਹਾਡੇ ਕਣੀ?
ਸਾਡੇ ਕੰਨੀ ਸਾਢੇ ਪੰਜ ਲੱਖ ਕਰਤਾ ਜੀ ਹੁਣ।
ਤੇ ਜ਼ਮੀਨ ਕਿੰਨਾ ਉਹ ਕਰਨਾ ਕੀਤੀ ਇਹਨੇ ਤੁਹਾਡੀ ਕਬਜ਼ੇ?
ਉਹ ਹੁਣ ਸਾਡੀਆਂ ਵੀਹ ਕਨਾਲਾਂ ਨੇ ਮਤਲਬ ਜੀ ਹੁਣ।
ਕੁਰਕਾ
ਠੇਕੇ 'ਤੇ ਜ਼ਮੀਨ ਲਈ ਤੀ ਜੀ ਚਾਰ ਕਿੱਲੇ ਵੀ ਗਾਹਾਂ ਆਮਦਨ ਵਾਸਤੇ।
ਕਿੰਨੇ ਸਾਲ ਹੋ ਗਏ?
ਸਾਡੇ 'ਚ ਵਿੱਚੇ ਤਾਂ ਉਹ ਗਈ ਮਤਲਬ ਜਿਹੜੇ ਠੇਕੇ 'ਤੇ ਲਈ ਤੀ, ਵਿੱਚੇ ਜਿਹੜੀ ਸਾਡੀ ਘਰ ਦੀ ਤੀ ਉਹ ਵੀ ਵਿੱਚ ਹੀ ਵਗ ਗਈ। ਬਾਕੀ ਸਾਡੇ ਜੰਮੇ ਸੰਘਾਂ 'ਚ ਕਰਜ਼ਾ ਹੋਰ ਤੋੜੀ ਜਾਂਦਾ।
ਉਹ ਹੁਣ ਕੁਰਕੀ ਵਧਾਈ ਜਾਂਦਾ ਜੀ। ਪਹਿਲਾਂ ਉਹਨੇ ਇੱਕ ਕਿੱਲੇ 'ਤੇ ਕਰਿਆ ਸੀ, ਉਦੋਂ ਬਾਅਦ ਦਸ ਕਨਾਲਾਂ ਫੇਰ ਕਰਤੀਆਂ। ਉਦੋਂ ਬਾਅਦ ਜਿਹੜਾ ਸੀ, ਉਦੋਂ ਬਾਅਦ ਵਾਹਣ ਫੱਕ ਕਰਾਇਆ ਸੀ, ਕੇਂਦਰਾ ਬੈਂਕ 'ਚ ਲੋਨ ਲੈਤਾ ਸੀ ਮੇਰੇ ਪਿਓ ਨੇ ਜੀ। ਉਹ ਫੱਕ ਕਰਾ ਕੇ ਜੀ, ਨਾਲ ਪੂਰਾ ਸਰਪੰਚ ਨਾਲ ਸੀਗਾ ਜੀ ਸਾਡੇ ਪਿੰਡ ਦਾ। ਫੱਕ ਕਰਾ ਕੇ ਉਦੋਂ ਬਾਅਦ 'ਚ ਦੁਬਾਰੇ ਉਹਨੇ ਫੇਰ ਜਿਹੜਾ ਉਹ ਕਰਾਇਆ, ਉਹਨੇ ਦੁਬਾਰੇ ਫੇਰ ਉਹਨੇ ਨੰਬਰ ਲਾ ਕੇ ਬੰਦੀ ਕਰਾਤੀ ਜੀ ਉਹਨੇ ਦੁਬਾਰੇ।
ਅੱਛਾ।
ਹਾਂਜੀ, ਬੰਦੀ ਕਰਾ ਕੇ ਮੁੜ ਕੇ ਸਾਨੂੰ ਐਂ ਸੀ ਚੱਲ ਅਸੀਂ ਫੱਕ ਕਰਾ ਕੇ ਕੋਈ ਲਿਮਟ ਕਰਾ ਲਾਂਗੇ, ਕੋਈ ਆਪਦਾ ਖੇਤੀ ਧੰਦਾ ਤੋਰਾਂਗੇ। ਉਹ ਸਾਰਾ ਹੁਣ ਕਰਕੇ ਢਾਈ ਕਿੱਲਿਆਂ ਵਾਂਗੂ ਉਹਨੇ ਬੰਦੀ ਕਰਾ ਰੱਖੀ ਜੀ।
ਕਿਸਾਨ ਗੁਰਦੇਵ ਸਿੰਘ ਦੀ ਵੀਹ ਕਨਾਲ ਦੇ ਕਰੀਬ ਜ਼ਮੀਨ ਮਾਨਸਾ ਦੇ ਆੜ੍ਹਤੀਏ ਨੇ ਕੁਰਕ ਕਰਵਾ ਦਿੱਤੀ। ਕਿਸਾਨ ਦੀ ਗਲਤੀ ਇਹੀ ਸੀ ਕਿ ਉਸਨੇ ਖੇਤੀ ਵਧਾਉਣ ਲਈ ਠੇਕੇ ਤੇ ਜ਼ਮੀਨ ਲੈਣ ਲਈ ਆੜ੍ਹਤੀਏ ਤੋਂ ਮਦਦ ਮੰਗੀ ਸੀ। ਗੁਰਦੇਵ ਸਿੰਘ ਦਾ ਇਲਜ਼ਾਮ ਹੈ ਕਿ ਆੜ੍ਹਤੀਏ ਨੇ ਉਸ ਦੇ ਵਿਸ਼ਵਾਸ ਦਾ ਗਲਤ ਫਾਇਦਾ ਚੁੱਕਿਆ। ਖਾਲੀ ਪਰਨੋਟ ਤੇ ਲਵਾਏ ਅੰਗੂਠੇ ਤੇ ਉਹ ਵੱਧ ਪੈਸਿਆਂ ਦਾ ਦਾਅਵਾ ਕਰ ਰਿਹਾ ਹੈ।
ਨਗਦ ਦਿੱਤੇ ਤੇ ਊਂ ਮਤਲਬ ਸਾਥੋਂ ਅੰਗੂਠਾ ਲਵਾ ਲਿਆ ਸੀ ਜੀ ਕਾਗਜ਼ 'ਤੇ, ਮਤਲਬ ਪਰਨੋਟ 'ਤੇ। ਅਤੇ ਉਹ ਤੋਂ ਬਾਅਦ ਮਤਲਬ ਉਹਨੇ ਅਗਵਾ ਅਗਵੂ ਆਪਦੇ ਆਪ ਬਣਾਏ ਨੇ, ਸਾਰਾ ਕੁਛ ਆਪ ਕਰਿਆ ਜੀ, ਸਾਥੋਂ ਤਾਂ ਅੰਗੂਠਾ ਲਵਾ ਲਿਆ ਕੋਰੇ ਕ ਉੱਤੇ ਮਤਲਬ ਪਰਨੋਟ 'ਤੇ।
ਪਰਨੋਟ 'ਤੇ ਪਹਿਲਾਂ ਅੰਗੂਠੇ ਕਾਠੇ ਲਵਾਏ ਹੋਣਗੇ, ਪਰਨੋਟ ਪਹਿਲਾਂ ਖਾਲੀ 'ਤੇ ਪਹਿਲਾਂ ਅੰਗੂਠੇ ਕਾਠੇ ਲਵਾਏ ਨੇ ਜੀ। ਹੁਣ ਉਹੀ ਪਰਨੋਟ ਗਾਹਾਂ ਉਹ ਕਰੀ ਜਾਂਦਾ ਜੀ। ਪਹਿਲਾਂ ਤਿੰਨ ਲੱਖ ਚੁਰੰਜਾ ਹਜ਼ਾਰ ਸੀ, ਉਦੋਂ ਬਾਅਦ ਦੋ ਲੱਖ ਅਠਵੰਜਾ ਹਜ਼ਾਰ ਕੁਛ ਰੁਪਈਏ ਕਰਤੇ ਜੀ। ਹੁਣ ਸਾਢੇ ਪੰਜ ਲੱਖ ਰੁਪਈਏ ਵਾਂਗੂ ਕਰੀ ਜਾਂਦਾ ਜੀ।
ਆੜ੍ਹਤੀਏ ਤੋਂ ਕਰਜ਼ਾ ਲਿਆ ਸੀ, ਉਹ ਤਾਂ ਵੱਖਰਾ ਹੈ। ਕਿਸਾਨ ਦਾ ਇਲਜ਼ਾਮ ਹੈ ਕਿ ਕਰਜ਼ਾਈ ਬਣਾਉਣ ਤੋਂ ਬਾਅਦ ਉਸ ਦੀ ਧੱਕੇਸ਼ਾਹੀ ਜਾਰੀ ਹੈ। ਸਰਕਾਰੀ ਬੈਂਕ ਤੋਂ ਅੱਠ ਕਨਾਲ ਜ਼ਮੀਨ ਗਹਿਣੇ ਰੱਖ ਕੇ ਲੋਨ ਲਿਆ ਸੀ। ਬੈਂਕ ਦਾ ਕਰਜ਼ਾ ਉਤਾਰ ਕੇ ਜ਼ਮੀਨ ਛੁਡਾ ਲਈ। ਇਲਜ਼ਾਮ ਹੈ ਕਿ ਇਹ ਜ਼ਮੀਨ ਵੀ ਆੜ੍ਹਤੀਏ ਨੇ ਧੱਕੇ ਨਾਲ ਬੰਦੀ ਕਰਵਾ ਲਈ ਹੈ।
ਜਿਹੜਾ ਸੀ ਫੱਕ ਕਰਾਇਆ ਵਾਹਣ ਸੀਗਾ ਜਿਹੜਾ, ਉਦੋਂ ਬਾਅਦ 'ਚ ਉਹਨਾਂ ਨੇ ਬੰਦੀ ਕਰਾ ਕੇ ਆਪਦੇ ਹੱਕ 'ਚ ਕਰਿਆ ਜੀ।
ਕਿੰਨਾ ਵਾਹਣ ਸੀ ਇਹ?
ਇਹ ਅੱਠ ਕਨਾਲਾਂ ਵਾਹਣ ਦੇ ਸੀ ਜੀ।
ਅੱਠ ਕਨਾਲ ਸੀ।
ਹਾਂਜੀ।
ਤੇ ਇਹ ਤੁਸੀਂ ਤੁਹਾਡਾ ਹਿਸਾਬ ਕਿਤਾਬ ਇਹਦਾ ਕੇਂਦਰਾ ਬੈ- ਬੈਂਕ ਨਾਲ ਸੀ?
ਹਾਂਜੀ, ਕੇਂਦਰਾ ਬੈਂਕ 'ਚੋਂ ਲੋਨ ਲੈਤਾ ਸੀ ਪਹਿਲਾਂ ਜੀ।
ਕਿੰਨਾ ਇਹਦਾ ਲਿੱਤਾ ਸੀ ਉਦੋਂ?
ਛੱਤੀ ਹਜ਼ਾਰ ਲੋਨ ਸੀ ਜੀ, ਚਾਲੀ ਹਜ਼ਾਰ ਭਰ ਕੇ ਕਲੀਅਰ ਕਰਕੇ ਉਦੋਂ ਬਾਅਦ ਅਸੀਂ ਸਰਟੀ ਕਲੀਅਰ ਸਰਟੀਫਿਕੇਟ ਆ ਸਾਡੇ ਕੋਲ ਹੈ ਜੀ।
ਹਾਂ। ਹਾਂ।
ਠੀਕ ਹੈ ਜੀ। ਉਹ ਜਿਹੜਾ ਇਹਦੇ ਵਿੱਚ ਵਾਹਣ ਅੱਠ ਕਨਾਲਾਂ ਸੀ, ਉਹ ਦੁਬਾਰੇ ਉਹਨੇ ਬੰਦੀ ਕਰਾ ਕੇ ਵਿੱਚ ਪਵਾ ਤੀ ਜੀ।
ਅੱਛਾ, ਤੁਸੀਂ ਫਿਰ ਇਹਦਾ ਪੜਤਾਲ ਨਹੀਂ ਕੀਤੀ ਵੀ ਤੂੰ ਦੁਬਾਰੇ ਕਿਵੇਂ ਅ, ਵਿੱਚ ਕਿਵੇਂ ਪਵਾਤੀ ਉਹਦੇ ਵਿੱਚ ਬੰਦੀ ਕਰਾ ਕੇ?
ਹਾਂਜੀ। ਨਹੀਂ, ਪੜਤਾਲ ਇੱਕ ਦੋ ਵਾਰੀ ਪੁੱਛਿਆ ਜੀ, ਪਟਵਾਰੀ ਕੋਲੇ ਵਗ ਗਏ ਜੀ। ਹੁਣ ਆਲਾ ਕਹਿੰਦਾ ਜੀ ਉਹਨੇ ਵਿੱਚ ਪਵਾ ਤੀਆਂ, ਹੁਣ ਐਂ ਹੁਣ ਕੀ ਪਤਾ ਹੁਣ ਕਿਵੇਂ ਪਾਤੀਆਂ ਜੀ।
ਗੁਰਦੇਵ ਸਿੰਘ ਦੀ ਜ਼ਮੀਨ ਬੇਹੱਦ ਉਪਜਾਊ ਹੈ। ਇੱਥੇ ਸਵਾਲ ਇਹ ਉੱਠਦਾ ਹੈ ਕਿ ਆੜ੍ਹਤੀਏ ਦਾ ਸਾਢੇ ਪੰਜ ਲੱਖ ਰੁਪਏ ਦਾ ਕਰਜ਼ਾ ਜ਼ਮੀਨ ਦੇ ਮਾਰਕੀਟ ਰੇਟ ਦੇ ਹਿਸਾਬ ਨਾਲ ਡੇਢ ਕਨਾਲ ਚੋਂ ਹੀ ਪੂਰਾ ਹੋ ਜਾਂਦਾ ਹੈ, ਤਾਂ ਫਿਰ ਸਾਰੀ ਜ਼ਮੀਨ ਕੁਰਕ ਕਿਉਂ ਹੋਈ?
ਮੈਂ ਇਸ ਸਮੇਂ ਕਿਸਾਨ ਗੁਰਦੇਵ ਸਿੰਘ ਦੀ ਜ਼ਮੀਨ ਉੱਤੇ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਜ਼ਮੀਨ ਅ, ਜਿਹੜੀ ਉਹਦੀ ਟੋਟਲ ਜ਼ਮੀਨ ਬਣਦੀ ਹੈ ਚੌਵੀ ਕਨਾਲ ਬਣਦੀ ਹੈ, ਯਾਨੀ ਕਿ ਉਹਦੇ ਤਿੰਨ ਏਕੜ ਜ਼ਮੀਨ ਹੈਗੀ ਹੈ ਉਹਦੀ ਟੋਟਲ, ਜਿਹਦੇ ਵਿੱਚੋਂ ਜਿਹੜਾ ਆੜ੍ਹਤੀਏ ਨੇ ਵੀਹ ਕਨਾਲ ਦੇ ਕਰੀਬ ਜਿਹੜੇ ਕੁਰਕ ਕਰ ਰੱਖੀ ਹੈ, ਯਾਨੀ ਵੀਹ ਕਨਾਲ ਦਾ ਗੁਰਦੇਵ ਸਿੰਘ ਕਿਤੇ ਅੱਗੇ ਵੇਚ ਨਹੀਂ ਸਕਦਾ। ਤੇ ਅ, ਇਸੇ ਤਰ੍ਹਾਂ ਜੇਕਰ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਦੀ ਗੱਲ ਕਰਦੇ ਹਾਂ, ਜ਼ਮੀਨ ਦੇ ਮੁੱਲ ਦੀ ਗੱਲ ਕਰਦੇ ਹਾਂ, ਤਾਂ ਇਹਦਾ ਚੌਵੀ ਲੱਖ ਰੁਪਇਆ ਪ੍ਰਤੀ ਏਕੜ ਦਾ ਰੇਟ ਇੱਥੇ ਦੱਸਿਆ ਜਾ ਰਿਹਾ ਹੈ। ਤੇ ਜੇਕਰ ਅਸੀਂ ਇਹਦੇ ਅ, ਕਰਜ਼ੇ ਦੀ ਗੱਲ ਕਰਦੇ ਹਾਂ ਜਾਂ ਜਿਹੜੇ ਆੜ੍ਹਤੀ ਨੇ ਪੈਸਾ ਬਣਾਇਆ, ਤਾਂ ਉਹ ਤਕਰੀਬਨ ਸਾਢੇ ਪੰਜ ਲੱਖ ਰ- ਰੁਪਇਆ ਬਣਾਇਆ ਹੋਇਆ ਤੇ ਪੱਚੀ ਹਜ਼ਾਰ ਤੋਂ ਸਾਢੇ ਪੰਜ ਲੱਖ ਬਣਾਇਆ ਹੋਇਆ। ਜੇਕਰ ਅਸੀਂ ਉਹਦੇ ਅ, ਇਸ ਰਕਮ ਨੂੰ ਮੰਨ ਵੀ ਲਈਏ ਤਾਂ ਇਹ ਰਕਮ ਉਹਦੀ ਅ, ਰੇਟ ਦੇ ਹਿਸਾਬ ਨਾਲ ਡੇਢ ਕਨਾਲ ਚੋਂ ਪ- ਅ, ਪੂਰੀ ਹੋ ਜਾਂਦੀ ਹੈ, ਜਦ ਕਿ ਉਹ ਵੀਹ ਕਨਾਲ ਦੇ ਉੱਤੇ ਅ, ਜਿਹੜਾ ਕੁਰਕ ਕਰੀ ਬੈਠਾ ਹੈ।
ਅਜਿਹਾ ਨਹੀਂ ਹੈ ਕਿ ਕਰਜ਼ਾ ਨਿਬੇੜਨ ਲਈ ਕੋਸ਼ਿਸ਼ਾਂ ਨਹੀਂ ਕੀਤੀਆਂ ਗਈਆਂ। ਆੜ੍ਹਤੀਏ ਨਾਲ ਕਈ ਵਾਰ ਸੰਪਰਕ ਕੀਤਾ ਗਿਆ, ਪੰਚਾਇਤੀ ਤੌਰ ਤੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਪਿੰਡ ਦੇ ਲਾਭ ਸਿੰਘ ਵੀ ਮਾਮਲੇ ਨਾਲ ਜੁੜੇ ਹੋਏ ਨੇ। ਲਾਭ ਸਿੰਘ ਤੇ ਪਿੰਡ ਦੇ ਹੋਰ ਮੋਤਵਰ ਲੋਕ ਆੜ੍ਹਤੀ ਕੋਲ ਮਾਮਲਾ ਸੁਲਝਾਉਣ ਲਈ ਕਈ ਵਾਰ ਗਏ। ਇਹਨਾਂ ਮੁਤਾਬਕ ਮਸਲਾ ਸੁਲਝਾਉਣਾ ਤਾਂ ਦੂਰ ਦੀ ਗੱਲ ਹੈ, ਕਿਸੇ ਨੇ ਗੱਲ ਤੱਕ ਵੀ ਨਹੀਂ ਕੀਤੀ।
ਗੁਰਦੇਵ ਸਿੰਘ ਹੋਰਾਂ ਦੇ ਮਸਲੇ ਤੇ ਆੜ੍ਹਤੀ ਕੋਲ ਗਏ ਤੇ ਕਿੰਨੇ ਕੁ ਬੰਦੇ ਇਕੱਠੇ ਹੋ ਕੇ ਗਏ ਸੀ ਫਿਰ ਤੁਸੀਂ?
ਉੱਥੇ ਅਸੀਂ ਤਿੰਨ ਚਕੇਰੀ ਦੇ ਜੀ, ਇੱਕ ਮੈਂ।
ਅੱਛਾ, ਤੇ ਤੁਸੀਂ ਤੁਸੀਂ ਪੰਚਾਇਤੀ ਤੌਰ ਤੇ ਗਏ ਹੋ ਆੜ੍ਹਤੀ ਕੋਲੇ, ਤਾਂ ਫਿਰ ਕੀ ਗੱਲ ਕੀਤੀ ਤੁਸੀਂ, ਕੀ ਕਹਿਣਾ ਸੀ ਉਹਦਾ?
ਉਹਦਾ ਇਹੀ ਗੱਲ, ਮੈਂ ਕਿਹਾ ਰਾਜੀ ਬੰਦਾ ਜੇ ਹੋ ਜੇ ਕਈ ਵਾਰੀ ਚੰਗਾ ਹੀ ਹੁੰਦਾ।
ਹੂੰ ਹੂੰ।
ਉਹਨੇ ਕੋਈ ਗੱਲ ਹੀ ਨਹੀਂ ਕੀਤੀ, ਫਿਰ ਅਸੀਂ ਮੁੜ ਆਏ।
ਪਹਿਲਾਂ ਪੱਚੀ ਹਜ਼ਾਰ ਰੁਪਏ ਲੈਤਾ ਸੀਗਾ, ਠੀਕ ਹੈ ਨਾ। ਉਦੋਂ ਬਾਅਦ ਵਿਆਜ ਵੀ ਵਧਾ ਕੇ ਜੀ ਗਾਂਹ ਵਧਾਈ ਗਿਆ। ਉਦੋਂ ਬਾਅਦ ਅਸੀਂ ਪੈਸੇ ਪੂਸੇ ਦੇਣ ਦੀ ਵੀ ਫੈਸਲਾ ਕਰੀ, ਅਸੀਂ ਪੰਚਾਇਤ ਵਾਲੇ ਬੰਦੇ ਵੀ ਨਾਲ ਲੈ ਗਏ ਸੀਗੇ, ਇੱਥੋਂ ਪਿੰਡੋਂ ਵਾਲੇ ਬੰਦੇ ਵੀ ਨਾਲ ਲੈ ਗਏ ਸੀਗੇ, ਜਿਹੜੇ ਉਹਦੇ ਨਾਲ ਸਹਿਮਤ ਬੰਦੇ ਸੀਗੇ ਉਹ ਵੀ ਨਾਲ ਲੈ ਗਏ ਸੀ, ਉਹਦੇ ਜਿਹੜੇ ਉਹਦੇ ਆਪਦੇ ਬੰਦੇ ਸੀਗੇ। ਅਸੀਂ ਜਾ ਕੇ ਉਹਨੂੰ ਪੈਸੇ ਵੀ ਕਿਹਾ ਸੀ ਐਂ ਕਰਕੇ ਤੁਹਾਨੂੰ ਇੰਨੇ ਪੈਸੇ ਦੇ ਦਿੰਦੇ ਹਾਂ, ਸਾਢੇ ਤਿੰਨ ਲੱਖ ਰੁਪਈਆ ਕਿਹਾ ਸੀ ਉਹਨੂੰ, ਉਹਨੇ ਉਹ ਮੰਨੇ ਨਹੀਂ ਜੀ। ਉਹਨੂੰ ਜਾ ਕੇ ਪੁੱਛਿਆ ਵੀ ਚਲੋ ਦੱਸੋ ਜੀ, ਚੱਲ ਚੱਲ ਕੋਈ ਹੋ ਗਿਆ ਕੋਈ ਵੱਧ ਘੱਟ ਦੱਸੋ ਜੀ, ਕੋਈ ਜਿਵੇਂ ਕੋਈ ਨਿਬੜਦਾ ਨਿਬੇੜ ਲਾਂਗੇ। ਉਹ ਤਾਂ ਉੱਥੋਂ ਆ ਜਿੱਥੇ ਆਪਣੀ ਗੱਦੀ ਹੁੰਦੀ ਜੀ, ਉੱਥੋਂ ਜਾ ਕੇ ਅਸੀਂ ਚਾਰ ਬੰਦੇ ਜਾ ਕੇ ਬਹਿ ਗਏ ਪੰਚਾਇਤ ਦੇ। ਉਹਨੇ ਉੱਥੋਂ ਉੱਠ ਕੇ ਸਾਨੂੰ ਐਂ ਨਹੀਂ ਕਿਹਾ ਜੀ ਐਂ ਕਰਕੇ ਵੀ ਹਾਂ ਭਾਈ ਦੱਸੋ ਵੀ ਕਿਵੇਂ ਆਏ ਹੋਗੇ। ਨਹੀਂ ਬੰਦਾ ਚਲੋ ਐਂ ਕਹਿੰਦਾ ਭਾਈ ਦੱਸੋ ਤੁਸੀਂ ਨਿਬੇੜਨ ਵਾਸਤੇ ਆਓ, ਚਲੋ ਵੱਧ ਘੱਟ ਕਰਕੇ ਨਿਬੇੜ ਲਓ। ਉਹਨੇ ਸਾਨੂੰ ਇੱਕ ਤੋਂ ਦੋ ਨਹੀਂ ਕਿਹਾ। ਨਾਲ ਜਿਹੜੇ ਕੋਈ ਬੰਦੇ ਨਾਲ ਗਏ ਸੀ ਸਾਡੇ ਕੋਲ ਹਲੇ ਗਵਾਹ ਹੈਗੇ ਨੇਗੇ ਜੀ।
ਕਰਜ਼ੇ ਦੀ ਮਾਰ ਨੇ ਪਰਿਵਾਰ 'ਚ ਸਿਰਫ ਆਰਥਿਕ ਮੰਦਹਾਲੀ ਨਹੀਂ ਲਿਆਂਦੀ, ਸਮਾਜ 'ਚ ਕਰਜ਼ੇ ਦਾ ਢੋਲ ਅਜਿਹਾ ਵੱਜਿਆ ਕਿ ਲੋਕ ਇਸ ਪਰਿਵਾਰ ਨਾਲ ਰਿਸ਼ਤਾ ਵੀ ਜੋੜਨ ਤੋਂ ਬਚਣ ਲੱਗੇ।
ਅਸੀਂ ਤਾਂ ਵੀਰ ਜੀ ਕਿੱਦੇ ਨੇ ਕਹਿੰਦੇ ਆ ਵੀ ਨਿਬੜ ਜੇ, ਬਹੁਤ ਬੇਸ਼ਰਮੀ ਦੀ ਗੱਲ ਆ ਵੀ ਇਸ ਟਾਈਮ ਆਣਦਿਆਂ, ਪਰ ਉਹ ਨਿਬੇੜ ਨਹੀਂ ਰਿਹਾ ਸਾਡੇ ਨਾਲ। ਵੀ ਸਾਡੇ ਬੱਚੇ ਵੀ ਗਾਹਾਂ ਬੇਸ਼ਰਮੀ ਦਾ ਗੱਲ, ਰਿਸ਼ਤਾ ਨਹੀਂ ਚੜ੍ਹਦਾ ਹੁੰਦਾ ਬੱਚਿਆਂ ਨੂੰ ਅੱਜ ਕੱਲ੍ਹ, ਤੇ ਲੋਕ ਵੀ ਐਂ ਕਹਿੰਦੇ ਨੇ ਵੀ ਤੁਸੀਂ ਨਿਬੇੜੋ। ਅਸੀਂ ਵੀ ਕਹਿੰਦੇ ਹਾਂ ਨਿਬੇੜਨਾ ਚਾਹੀਦਾ, ਟਾਈਮ ਪਾਸ ਹੁੰਦਾ ਨਹੀਂ ਇਸ ਤਰ੍ਹਾਂ ਵੀਰੇ। ਤੇ ਵੀ ਉਹ ਸਾਡੇ ਨਾਲ ਨਿਬੇੜ ਨਹੀਂ ਰਿਹਾ, ਜਿਉਂ ਕਰ ਰਿਹਾ ਧੱਕਾ ਸਾਹੀ ਕਰ ਰਿਹਾ ਗਾ।
ਕਿਸਾਨ ਦੀ ਆਮਦਨ ਕਹਿ ਲਵੋ ਜਾਂ ਤਨਖਾਹ, ਉਹ ਤਾਂ ਹਾੜੀ ਸਾਉਣੀ 'ਚ ਹੱਡ ਤੋੜ ਮਿਹਨਤ ਕਰਕੇ ਹੀ ਆਉਣੀ ਹੈ, ਜਦੋਂ ਫਸਲ ਮੰਡੀ 'ਚ ਵਿਕੇਗੀ। ਉਸ ਤੋਂ ਪਹਿਲਾਂ ਮੌਸਮ ਦੀ ਮਾਰ ਪੈ ਗਈ ਤਾਂ ਕਿਸਾਨ ਦੀ ਕਿਸਮਤ। ਕਰਜ਼ਾਈ ਹੋਣ ਦਾ ਟੈਗ ਅਤੇ ਮਾੜੀ ਆਰਥਿਕ ਹਾਲਤ ਕਾਰਨ ਦੋ ਵਕਤ ਦੀ ਰੋਟੀ ਵੀ ਜੁੜਨੀ ਔਖੀ ਹੋ ਗਈ ਹੈ। ਪਤੀ ਅਤੇ ਸਹੁਰਾ ਦਿਨ ਰਾਤ ਖੇਤ 'ਚ ਹੱਡ ਤੋੜ ਮਿਹਨਤ ਕਰਦੇ ਨੇ। ਗੋਹਾ ਕੂੜਾ ਕਰਦੀ ਬਲਜੀਤ ਕੌਰ ਨੂੰ ਹਰ ਰੋਜ਼ ਇਹੀ ਫਿਕਰ ਸਤਾਉਂਦੀ ਹੈ ਕਿ ਭਵਿੱਖ 'ਚ ਘਰ ਦਾ ਚੁੱਲ੍ਹਾ ਕਿਵੇਂ ਬਲਦਾ ਰਹੇਗਾ।
ਵੀਰ ਜੀ, ਫਿਰ ਉਹੀ ਗੱਲ, ਟੈਨਸ਼ਨ ਪੂਰੀ ਪੈਂਦੀ ਹੈਗੀ। ਉਸ ਦਿਨ ਸਾਡੇ ਰੋਟੀ ਵੀ ਨਹੀਂ ਪੱਕਦੀ ਗੀ, ਬੁਰਾ ਹਾਲ ਹੀ ਹੋ ਜਾਂਦਾ ਗਾ ਵੀ ਹੁਣ ਸਾਡਾ ਕੀ ਬਣੂਗਾ ਜੀ। ਜ਼ਮੀਨ ਦੀ ਟੈਨਸ਼ਨ ਰਹਿੰਦੀ ਹੈ ਸਾਰਾ ਦਿਨ ਵੀ ਇਹੀ ਹੈਗੀ, ਇਹੀ ਉਹਦੇ ਹੱਥ 'ਚ ਆ ਰਹੀ ਅੱਜ, ਵੀ ਅਸੀਂ ਕਰਾਂਗੇ ਕੀ, ਵਾਹਾਂਗੇ ਕੀ। ਹੁਣ ਇਸੇ ਦੇ ਸਿਰ ਤੇ ਰੋਟੀ ਟੁੱਕਾ ਆਪਦਾ ਖਾਣਾ ਪੀਣਾ ਤੋਰਦੇ ਹਾਂ, ਹੋਰ ਕਿਹੜਾ ਸਾਡੀ ਤਨਖਾਹ ਹੁੰਦੀ ਅੱਡ, ਕੁਛ ਕਰ ਨਹੀਂ ਸਕਦੇ। ਤਿੰਨ ਚਾਰ ਕੁੜੀਆਂ ਨੇ ਸਾਡੇ ਬਈ, ਵੀ ਅਸੀਂ ਕਾਸੇ ਜੋਗੇ ਨਹੀਂ ਹੈਗੇ ਅੱਜ, ਬਿਮਾਰੀ ਨੇ ਖਾ ਰੱਖਿਆਂਗੇ।
ਪਰਿਵਾਰ ਦੀ ਨੀਂਦ ਉਦੋਂ ਉੱਡ ਜਾਂਦੀ ਹੈ ਜਦੋਂ ਕੁਰਕੀ ਦੇ ਆਰਡਰ ਤੋਂ ਬਾਅਦ ਨਿਲਾਮੀ ਦੀਆਂ ਕੋਸ਼ਿਸ਼ਾਂ ਹੋਈਆਂ। ਕਰਜ਼ਾ ਮੰਗਣ ਆਉਣ ਵਾਲਿਆਂ ਤੋਂ ਪਰਿਵਾਰ ਜ਼ਲੀਲ ਹੁੰਦਾ ਰਿਹਾ। ਵਾਰ-ਵਾਰ ਜ਼ਿੱਲਤ ਸਹਿ ਰਹੇ ਪਰਿਵਾਰ ਦੀ ਬਾਂਹ ਆਖਰ ਕਿਸਾਨ ਯੂਨੀਅਨ ਨੇ ਫੜੀ। ਜਥੇਬੰਦੀ ਹੱਕ 'ਚ ਖੜੀ ਤਾਂ ਜ਼ਮੀਨ ਨਿਲਾਮ ਨਹੀਂ ਹੋਣ ਦਿੱਤੀ ਗਈ। ਜਦੋਂ ਵੀ ਸਰਕਾਰੀ ਅਮਲਾ ਜ਼ਮੀਨ ਕੁਰਕ ਕਰਨ ਆਉਂਦਾ, ਉਦੋਂ ਹੀ ਕਿਸਾਨ ਯੂਨੀਅਨ ਇਕੱਠ ਕਰਕੇ ਇਹ ਨਿਲਾਮੀ ਰੱਦ ਕਰਵਾ ਦਿੰਦੀ।
ਨਿਲਾਮੀ ਰੋਕਣ ਵਾਸਤੇ ਜੀ ਕਿਸਾਨ ਯੂਨੀਅਨ ਦੇ ਬੰਦੇ ਆਉਂਦੇ ਨੇ ਜੀ, ਉਹਨਾਂ ਨਾਲ ਅਸੀਂ ਸਹਿਮਤ ਹਾਂ ਜੀ। ਉਹ ਨਾਲ ਆਉਂਦੇ ਨੇ ਸਾਡੇ ਨਾਲ। ਉਹ ਜਦੋਂ ਕੋਈ ਨਿਲਾਮੀ ਦਾ ਹੁੰਦਾ ਗਾ, ਅਸੀਂ ਫੋਨ ਕਰ ਦਿੰਦੇ, ਉਹ ਆ ਕੇ ਰੋਕਦੇ ਜੀ। ਪਟਵਾਰੀ ਨੂੰ ਕਹਿੰਦੇ ਨੇ ਸਾਰਾ ਕੁਛ, ਜਿਵੇਂ ਉਹ ਕਹਿੰਦੇ ਨੇ ਉਸ ਹਿਸਾਬ ਨਾਲ ਕਰ ਰੋਕਦੇ ਜੀ।
ਖਿੱਲਣ ਪਿੰਡ ਵਿੱਚ ਇਕੱਲੇ ਗੁਰਦੇਵ ਸਿੰਘ ਹੀ ਨਹੀਂ, ਬਲਕਿ ਹੋਰ ਵੀ ਕਈ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਆੜ੍ਹਤੀਆਂ ਨੇ ਕੁਰਕ ਕੀਤੀਆਂ ਨੇ। ਇਹਨਾਂ ਕਿਸਾਨਾਂ ਚੋਂ ਇੱਕ ਨੇ ਨਛੱਤਰ ਸਿੰਘ। ਉਮਰ ਨੇ ਚਿਹਰੇ ਤੇ ਆਪਣਾ ਨਿਸ਼ਾਨ ਛੱਡ ਦਿੱਤਾ ਹੈ, ਪਰ ਨੋਟ ਦਾ ਭੂਤ ਇਹਨਾਂ ਦੇ ਜ਼ਿਹਨ 'ਚ ਆ ਕੇ ਡਰਾ ਜਾਂਦਾ ਹੈ, ਜਿਸ ਤੇ ਆੜ੍ਹਤੀਏ ਵੱਲੋਂ ਵਧਾ ਚੜ੍ਹਾ ਕੇ ਹਿਸਾਬ ਲਿਖਣ ਦਾ ਇਲਜ਼ਾਮ ਹੈ। ਨਛੱਤਰ ਸਿੰਘ ਦੇ ਚਿਹਰੇ ਤੇ ਜ਼ਮੀਨ ਖੁੱਸਣ ਦਾ ਡਰ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ।
ਦੋ ਹਜ਼ਾਰ ਤਿੰਨ ਦੀ ਗੱਲ ਹੈ ਜੀ। ਦੋ ਹਜ਼ਾਰ ਤਿੰਨ ਦੀ ਸਾਉਣੀ ਦੇ ਵਿੱਚ ਇਹਦਾ ਹਿਸਾਬ ਕਿਤਾਬ ਨਿਬੇੜ ਕੇ ਸਾਡਾ ਜਦੋਂ ਥੁੜ ਗਿਆ, ਠੇਕਾ ਦੇਣਾ ਸੀ ਗਾਹਾਂ, ਸੋਲਾਂ ਹਜ਼ਾਰ ਰੁਪਈਆ ਦਾ ਇਹਨੇ ਤਰਨੋਟ ਭਰ ਲਿਆ।
ਉਦੋਂ ਗਾਹਾਂ ਚਾਰ ਤਿੰਨ ਕੁ ਮਹੀਨੇ ਚੱਲਿਆ ਸਾਰਾ, ਛੇ ਕੁ ਹਜ਼ਾਰ ਰੁਪਈਆ ਵਿੱਚੇ ਢੋਲ ਆ ਗਏ, ਵਿੱਚੇ ਕੋਈ ਗੁੜ ਚਾਹ ਆ ਗਿਆ, ਨਗਦ ਕੁਛ ਨਹੀਂ ਫੜਿਆ ਗਿਆ। ਆਹ ਚੀਜ਼ ਹੋਈ ਹੈ।
ਕਿੰਨੀ ਅ, ਅ, ਕਿੰਨੇ ਕਨਾਲਾਂ ਤੇ ਕ- ਕੁਰਕ ਕੀਤੀ ਹੈ ਨਾ ਤੁਹਾਡੇ?
ਅੱਠ ਕਨਾਲਾਂ ਹੈ ਸਾਡੀਆਂ, ਮੇਰੇ ਨਾਲ ਤਾਂ ਅੱਠ ਨਹੀਂ ਹੈ।
ਤੇ ਤੁਸੀਂ ਗੱਲ ਨਹੀਂ ਕੀਤੀ ਵੀ ਵੀ- ਵੀ ਇੰਨਾ ਤੂੰ ਕਿਵੇਂ ਬਣਾਤਾ, ਫਿਰ ਅੱਠ ਕਨਾਲ ਤੇ ਕਰਦਾ, ਰੇਟ ਵੱਧਦਾ ਸਾਰੀ?
ਨਾ ਜੀ, ਅਸੀਂ ਕੁਛ ਨਹੀਂ ਕੀਤੀ ਹੈਗੀ, ਮੈਂ ਝੂਠ ਮਾਰ ਦਈਏ। ਨਾ ਹੀ ਉਹਨਾਂ ਨੇ ਕੋਈ ਸਾਡੇ ਨਾਲ ਸੰਪਰਕ ਕਰਿਆ, ਨਾ ਅਸੀਂ ਕੀਤਾ ਹੈਗਾ। ਹੁਣ ਤਾਂ ਕਹਿੰਦਾ ਰਿਹਾ ਮੈਂ ਜ਼ਰੂਰ ਦੋ, ਦੋ ਤਿੰਨ ਸਾਲ ਵੀ ਦਾਅਵਾ ਨਾ ਕਰੀ ਭਾਈ, ਅਸੀਂ ਮੁੜ ਕੇ ਇਹ ਸਾਡੇ ਆਪਦੀ ਕੁੜੀ ਦਾ ਰਿਸ਼ਤਾ ਸਮਝ ਲੈ ਵਿਆਹ ਕਰਿਆ ਸੀ ਵੀ ਉਹਦਾ ਅਸੀਂ ਕੋਈ ਜਿਹਾ ਜਿਹਾ ਮਾੜਾ ਮੋਟਾ ਚੂਨ ਪਾਨ ਦੇਣ ਲੈਣ ਹੋਇਆ ਨਾ, ਉਹ ਅਸੀਂ ਉਹ ਕਰਕੇ ਵੋਟ ਕੇ ਤੇਰੇ ਕੋਲ ਹੀ ਆਵਾਂਗੇ। ਪਰ ਉਹਦੇ ਮੁੰਡੇ ਨੇ ਦਾਅਵਾ ਕਰਤਾ, ਉਹਦੇ ਮੁੰਡੇ ਨਾਲ ਕੋਈ ਤਾਲੁਕ ਨਹੀਂ ਸੀਗਾ। ਬਿਰਜ ਕਰਨ ਦਾ ਦਾਅਵਾ ਬੜੀ ਖੁਸ਼ੀ ਨਾਲ ਕਰਨ ਦਾ, ਬਿਰਜ ਹੀ ਜ਼ਿੰਮੇਵਾਰ ਸੀ, ਉਹਦਾ ਮੁੰਡਾ ਕੋਈ ਜ਼ਿੰਮੇਵਾਰ ਨਹੀਂ ਕਿਸੇ ਚੀਜ਼ ਦਾ। ਸਾਡਾ ਇਨਸਾਫ ਹੋਣਾ ਚਾਹੀਦਾ ਵੀ ਇੰਨਾ ਸਾਡੇ ਸਾਰਾ ਵੀਹ ਇੱਕੀ ਹਜ਼ਾਰ ਰੁਪਈਆ, ਬਾਈ ਵੱਧ ਤੋਂ ਵੱਧ ਬਾਈ ਹੋਊਗਾ, ਇਹ ਇਹ ਇੰਨਾ ਕੁ ਸਾਡੇ ਕੋਲੇ ਪੈਸਾ ਆਇਆ, ਇਹ ਪੈਸੇ ਦੇ ਵਿੱਚੋਂ ਕੋਈ ਤੁਸੀਂ ਸਮਝ ਲਓ ਵਾਧਾ ਘਾਟਾ ਹੋ ਕੇ ਭਰਾ ਨਿਬੜੇ, ਜੇ ਨਿਬੜੇ ਤਾਂ ਅਗਲਾ ਕੇਸ ਕਰਿਆ ਉਹਨਾਂ ਨੇ ਜੀ। ਕੇਸ ਦੇ ਵਿੱਚ ਆਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਸਾਰੀਆਂ ਭੁਗਤਾਈਆਂ ਨੇਗੀਆਂ, ਜਿਵੇਂ ਆਹ ਹੁਣ ਦੱਸਿਆ ਤੁਹਾਨੂੰ ਮੈਂ। ਬਿਆਨ ਕੋਈ ਇਹਨੂੰ ਇਹਨੂੰ ਬਿ- ਬਿਆਨ ਵੀ ਨਹੀਂ। ਵਕੀਲ ਕਹਿੰਦਾ ਮਹਾਰਾਜ ਨੂੰ ਜਾਣ ਕੇ ਸੱਚੀ ਗੱਲ ਆ, ਮੈਂ ਆਪਾਂ ਸੱਚੀ ਕਹੇਂਗੇ, ਆਪਾਂ ਨੂੰ ਕੋਈ ਖਤਰਾ ਨਹੀਂ ਸੀਗਾ। ਸੱਚੀ ਗੱਲ ਦਾ ਹੀ ਸਭ ਲੋ ਆ ਸਾਡੇ ਤੇ ਪਹਾੜ ਬਣਾ ਕੇ ਧਰਤਾ। ਫਿਰ ਇਸ ਹਿਸਾਬ ਨਾਲ ਜਦ ਵਕੀਲ ਸਾਹਿਬ ਕਿਹੜਾ ਸੱਚੇ ਨੇਗੇ ਫਿਰ ਹੂੰ? ਉਹਨਾਂ ਨੇ ਜਿਹੜਾ ਇਹਨਾਂ ਦਾ ਵਕੀਲ ਹੈਗਾ, ਜਦੋਂ ਅਸੀਂ ਇਹੀ ਕਹਿੰਦੇ ਵੀ ਰੱਬ ਪਰਮਾਤਮਾ ਨੂੰ ਜਾਣ ਕੇ ਸੱਚੀ ਗੱਲ ਕਰਦੇ, ਅਸੀਂ ਸੱਚੀ ਗੱਲ ਦੱਸਤੀ, ਸੱਚੀ ਤੇ ਵੀ ਕੋਈ ਯਕੀਨ ਨਹੀਂ ਰਿਹਾ ਗਿਆ। ਫਿਰ ਵੀ ਸਾਡੇ ਤੇ ਕੇਸ ਕਰਕੇ ਸਾਡੇ ਜਿਵੇਂ ਨਜਾਇਜ਼ ਪੈਸਾ ਪਾਇਆ ਜੀ, ਬਿਲਕੁਲ ਨਜਾਇਜ਼।
ਏਬੀਪੀ ਸਾਂਝਾ ਨੇ ਜਦੋਂ ਗੁਰਦੇਵ ਸਿੰਘ ਦੀ ਜ਼ਮੀਨ ਦੀ ਕੁਰਕੀ ਦੇ ਸਬੰਧ ਵਿੱਚ ਉਸ ਦੇ ਆੜਤੀ ਬ੍ਰਿਜ ਲਾਲ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਦੀ ਥਾਂ ਜਵਾਬ ਦੇਣ ਲਈ ਮੁੰਡਾ ਸੋਮਨਾਥ ਸਾਹਮਣੇ ਆਇਆ। ਉਸ ਦੇ ਮੁਤਾਬਕ ਉਹਨਾਂ ਦੇ ਪੈਸੇ ਬਿਲਕੁਲ ਸਹੀ ਨੇ। ਇਹ ਪੁੱਛਣ ਤੇ ਕਿ ਮਿਲ ਬੈਠ ਕੇ ਮਾਮਲਾ ਕਿਉਂ ਨਹੀਂ ਸੁਲਝਾ ਲਿਆ ਜਾਂਦਾ, ਜਵਾਬ ਸੀ ਇਸ ਗੱਲ ਤੇ ਕੋਰਟ ਨੇ ਵੀ ਮੋਹਰ ਲਾਈ ਹੈ, ਫੈਸਲਾ ਕਾਨੂੰਨ ਮੁਤਾਬਕ ਹੀ ਹੋਵੇਗਾ।
ਓਰੀਜਨਲ ਨੋਟ ਹੈ, ਪੈਸੇ ਲੈ ਕੇ ਅਗਲਾ ਫਿਰ ਦਸਤਖਤ ਕਰਦਾ ਹੈ।
ਸਾਡੇ ਜਿਹੜੇ ਪੈਸੇ ਆ ਉਹ ਸਹੀ ਹੈ, ਜੱਜ ਸਾਹਿਬ ਦੇ ਫੈਸਲੇ ਮੁਤਾਬਕ ਉਹ ਹੋਏ ਨੇ ਤੇ ਹੁਣ ਉਹ ਪੈਸੇ ਦੇਣ ਤੋਂ ਮੁੱਕਰਦੇ ਆ, ਉਹ ਇੱਕ ਅਲੱਗ ਗੱਲ ਹੈ।
ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕੁਰਕ ਕਰਾਉਣ ਦਾ, ਸਰਕਾਰ ਦੇ ਹੁਕਮਾਂ ਦੇ ਅਨੁਸਾਰ ਹੀ ਕੁਰਕ ਹੁੰਦੀ ਹੈ। ਸਰਕਾਰ ਜਿੰਨੀ ਉਹ ਸਮਝਦੀ ਹੈ ਵੀ ਇੰਨੀ ਜ਼ਮੀਨ ਦੀ ਕੁਰਕ ਕਰਕੇ ਪੈਸੇ ਦੀ ਅਦਾਇਗੀ ਹੋ ਸਕਦੀ ਹੈ, ਉਸ ਹਿਸਾਬ ਨਾਲ ਆਰਡਰ ਕਰਦੇ ਆ। ਇਹਨਾਂ ਨੇ ਕੋਈ ਆਰਡਰ ਨਹੀਂ ਕਰਵਾਏ ਵੀ ਇਹਨੂੰ ਪੰਜ ਕਿੱਲੇ ਇਹਦੇ ਕੁਰਕ ਕਰ ਦੇਣ ਤੇ ਦੋ ਕਨਾਲ ਕੁਰਕ ਕਰ ਦੇਣ। ਸਰਕਾਰ ਜਿਵੇਂ ਚਾਹੁੰਦੀ ਹੈ, ਜਿਵੇਂ ਮਾਨਯੋਗ ਅਦਾਲਤ ਚਾਹੁੰਦੀ ਹੈ, ਉਹਦੇ ਮੁਤਾਬਕ ਹੀ ਫੈਸਲਾ ਕੀਤਾ ਜਾਂਦਾ ਵੀ ਇਹ ਕੁਰਕੀ ਕਿਵੇਂ ਵਸੂਲੀ ਜਾ ਸਕਦੀ ਹੈ।
ਕਿਸਾਨ ਦੀਆਂ ਪਰੇਸ਼ਾਨੀਆਂ ਕੀ ਹੁੰਦੀਆਂ ਨੇ, ਇਸ ਤੋਂ ਸ਼ਾਇਦ ਦੁਨੀਆ ਨੂੰ ਜਾਣਨ ਸਮਝਣ ਵਾਲਾ ਹਰ ਸ਼ਖਸ ਵਾਕਿਫ ਹੋਵੇਗਾ। ਹੱਡ ਤੋੜ ਮਿਹਨਤ ਕਰਕੇ ਸਾਡੇ ਸਾਰਿਆਂ ਦੇ ਢਿੱਡ ਭਰਨ ਵਾਲੇ ਕਿਸਾਨਾਂ ਦੀ ਮਨਸ਼ਾ ਤੇ ਆੜ੍ਹਤੀਏ ਨੇ ਕੁਝ ਇਸ ਤਰ੍ਹਾਂ ਸਵਾਲ ਖੜੇ ਕਰ ਦਿੱਤੇ।
ਉਹ ਵੀ ਕਿਸਾਨ ਦਾ ਭੋਲਾ ਭਾਲਾ ਮਾ ਤੁਸੀਂ ਪੰਜ ਹਜ਼ਾਰ ਦੇ ਦਿਓ, ਜੇ ਮੁੜ ਕੇ ਦੇਤਾ ਫਿਰ ਮੈਨੂੰ ਦੱਸ ਦਿਓ। ਜਿਹੜੇ ਇਸ ਤਰ੍ਹਾਂ ਦੇ ਬੰਦੇ ਜੋ ਪੈਸਾ ਨਹੀਂ ਮੋੜਦੇ,
ਲੈਸ ਦੈਨ ਇੱਕ ਪਰਸੈਂਟ ਲੋਕ ਹੋਣਗੇ ਜਿਹੜੇ ਆ ਭੋਲੇ ਭਾਲੇ, ਜਿਹਨਾਂ ਨੂੰ ਆਪਾਂ ਕਹਿੰਦੇ ਲੈਸ ਦੈਨ ਇੱਕ ਪਰਸੈਂਟ ਲੋਕ ਹੋਣਗੇ, ਔਰ ਉਹਨਾਂ ਦੇ ਜੋ ਇੱਕ ਪਰਸੈਂਟ ਬੰਦੇ ਨਾਲ ਠੱਗੀ ਹੋ ਸਕਦੀ ਹੈ,
ਜਿਨ੍ਹਾਂ ਨੂੰ ਨੌਲੇਜ ਇਹ ਹੈਗਾ ਉਹਨਾਂ ਚੋਂ ਕਹਾਂ ਇੱਕ ਪਰਸੈਂਟ ਨਾਲ ਕਰਦਾ ਨਹੀਂ, ਕੋਈ ਨਹੀਂ ਕਰਦਾ। ਅਗਲਾ ਕਹਿੰਦਾ ਇਹਦਾ ਬਿੱਲੀ ਵਿਚਾਰਾ ਗਊ ਹੈ, ਇਹ ਘਰੇ ਜਾ ਕੇ ਹਿਸਾਬ ਦੱਸਣ ਤੱਕ ਜਾਂਦਾ ਅਗਲਾ ਕਹਿੰਦਾ ਵੀ ਸਹੀ ਹੈ।
ਪੁਆਇੰਟ ਇੱਕ ਪਰਸੈਂਟ ਚਾਂਸ ਵੀ ਨਹੀਂ।
ਇਸ ਸਾਰੇ ਮਾਮਲੇ ਬਾਰੇ ਅਸੀਂ ਗੁਰਦੇਵ ਸਿੰਘ ਦੇ ਵਕੀਲ ਬਲਵੀਰ ਕੌਰ ਕੋਲ ਵੀ ਪਹੁੰਚ ਕੀਤੀ। ਗੁਰਦੇਵ ਸਮੇਤ ਕਈ ਕਿਸਾਨਾਂ ਦੇ ਕੇਸ ਲੜਨ ਵੇਲੇ ਜੋ ਗੱਲਾਂ ਉਹਨਾਂ ਸਾਹਮਣੇ ਆਈਆਂ, ਉਹਨਾਂ ਦੇ ਆਧਾਰ ਤੇ ਬਲਵੀਰ ਕੌਰ ਸਿੱਧੇ ਲਫ਼ਜ਼ਾਂ 'ਚ ਕਹਿੰਦੇ ਨੇ ਕਿ ਆੜ੍ਹਤੀਏ ਗਰੀਬ ਕਿਸਾਨਾਂ ਨਾਲ ਧੱਕੇਸ਼ਾਹੀ ਕਰਦੇ ਨੇ।
ਜਿਹੜਾ ਪੁੱਤਰ ਬਚਨ ਸਿੰਘ ਨੇ ਜੀ, ਇੱਕ ਬਜ਼ੁਰਗ ਕਿਸਾਨ ਨੇ, ਗਰੀਬੀ ਕਿਸਾਨੀ ਚੋਂ ਨੇ। ਇਹਨਾਂ ਕੋਲੇ ਤਕਰੀਬਨ ਸੱਤ ਅੱਠ ਕਿੱਲੇ ਜ਼ਮੀਨ ਸੀ। ਇਹਨਾਂ ਨੇ ਬਿਰਜ ਲਾਲ ਦੇ ਨਾਲ ਆਪਦੀ ਆੜ੍ਹਤ ਦਾ ਕੰਮ ਕਰਦੇ ਸੀ ਤੇ ਫਸਲਾਂ ਸਿੱਟਦੇ ਸੀਗੇ। ਇਹਨਾਂ ਦਾ ਆਪਸ 'ਚ ਪੈ ਗਿਆ ਰੌਲਾ ਹਿਸਾਬ ਕਿਤਾਬ ਦਾ। ਨਾ ਤਾਂ ਇਹਨੇ ਕੋਈ ਲੈਣ ਦੇਣ ਕੀਤਾ, ਇਹ ਪੈਸੇ ਕੋਈ ਕਹਿੰਦੇ ਸੀ ਅਸੀਂ ਵੀ ਕੋਈ ਘਰ ਦਾ ਕੰਮ ਕਰਨਾ ਸੀ, ਉਹਦੇ ਲਈ ਪੈਸੇ ਲੈਣ ਗਏ। ਇਹਨਾਂ ਨੇ ਜਦੋਂ ਜਵਾਬ ਦਿੱਤਾ, ਇਹਨੇ ਆਪਣੀ ਆੜ੍ਹਤ ਇਹਨਾਂ ਨਾਲੋਂ ਕੱਟ ਲਈ, ਹੋਰ ਤੇ ਆੜ੍ਹਤ ਸਿੱਟਣ ਲੱਗੇ। ਉਸ ਤੋਂ ਬਾਅਦ ਇਹਨੇ ਪ੍ਰਨੋਟ ਦਾ ਕੇਸ ਇਹਨਾਂ ਤੇ ਦਾਇਰ ਕਰਤਾ। ਇਹਨਾਂ ਦਾ ਪਹਿਲਾਂ ਪ੍ਰਨੋਟ ਦਾ ਕੇਸ ਜਦੋਂ ਦਾਇਰ ਕੀਤਾ ਸੀ, ਉਹਦੀ ਐਗਜ਼ੀਕਿਊਸ਼ਨ ਪਾਈ ਸੀ। ਉਹ ਟਾਈਮ ਬਾਹਰ ਹੋਣ ਕਰਕੇ ਅਸੀਂ ਇੱਥੇ ਖਾਰਜ ਵੀ ਕਰਾਈ ਸੀਗੀ। ਉਹ ਖਾਰਜ ਹੋਣ ਤੋਂ ਬਾਅਦ ਦੁਬਾਰਾ ਫਿਰ ਚੱਕ ਕੇ ਇਹਨੇ ਉਹੀ ਐਗਜ਼ੀਕਿਊਸ਼ਨ ਫਿਰ ਪਾਤੀ। ਉਹਦੇ ਵਿੱਚ ਹੁਣ ਤਕਰੀਬਨ ਢਾਈ ਲੱਖ ਰੁਪਇਆ ਜਿਹੜਾ ਇਹਨਾਂ ਕੰਨੀ ਕੱਢੀ ਬੈਠਾ ਇਹ ਇੱਕ ਅਜਰਾਏ ਦਾ। ਜਿਹੜੀ ਇਹਨਾਂ ਦੀ ਅੱਠ ਕਨਾਲਾਂ ਜ਼ਮੀਨ ਬਚਦੀ ਸੀ, ਵਿਚਾਰੇ ਪਰਸੋਂ ਚੌਥੇ ਮੇਰੇ ਕੋਲ ਆ ਕੇ ਵੀ ਗਏ ਨੇ, ਵੀਰੇ ਅੱਠ ਕਨਾਲਾਂ ਜ਼ਮੀਨ ਹੈ, ਵੀ ਜੇ ਸਾਡੀ ਕਿਸੇ ਹਿਸਾਬ ਨਾਲ ਜਿਹੜੀ ਸਾਫ਼ ਜ਼ਮੀਨ ਆ ਉਹ ਅਸੀਂ ਵੇਚ ਕੇ ਆੜ੍ਹਤ ਦਾ ਪੈਸਾ ਲਾ ਦਈਏ। ਪਰ ਤਹਿਸੀਲਦਾਰ ਨੇ ਉਹ ਅੱਠ ਕਨਾਲਾਂ ਜ਼ਮੀਨ ਵੀ ਉਹ ਕਹਿੰਦਾ ਵੀ ਤੁਹਾਡੀ ਆੜ੍ਹਤੀ ਦੀ ਕੁਰਕੀ ਆਈ ਹੋਈ ਹੈ, ਤੁਸੀਂ ਬਾਕੀ ਜ਼ਮੀਨ ਵੀ ਨਹੀਂ ਵੇਚ ਸਕਦੇ।
ਮਾਨਸਾ ਇਲਾਕੇ 'ਚ ਬਲਵੀਰ ਕੌਰ ਕਈ ਕਿਸਾਨਾਂ ਦੇ ਕੇਸ ਦੀ ਪੈਰਵੀ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਨੇ ਆੜ੍ਹਤੀ ਤੋਂ ਬਹੁਤ ਘੱਟ ਪੈਸੇ ਲਏ ਹੁੰਦੇ ਨੇ, ਪਰ ਆੜ੍ਹਤੀਏ ਕਿਸਾਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ।
ਕਿਸੇ ਵੀ ਬੰਦੇ ਨਾਲ ਆਪਣਾ ਲੈਣ ਦੇਣ ਚੱਲਦਾ, ਆਪਣਾ ਪੂਰਾ ਵਿਸ਼ਵਾਸ ਹੁੰਦਾ। ਦੇਖੋ, ਲੋੜ ਹਰੇਕ ਨੂੰ ਪੈਂਦੀ ਹੈ। ਲਈ ਤਾਂ ਇਹਨਾਂ ਨੇ ਸਿਰਫ ਪੰਜ ਦਸ ਦਸ ਹਜ਼ਾਰ ਜਾਂ ਵੀਹ ਵੀਹ ਹਜ਼ਾਰ ਤੱਕ ਵਾਲਾ ਜਿੰਨੀ ਕੁ ਲੋੜ ਹੁੰਦੀ ਹੈ ਲੈਂਦੇ ਆ। ਜਿੰਨੇ ਇਹਨਾਂ ਨੇ ਪ੍ਰਨੋਟ ਦਾਇਰ ਕੀਤੇ ਹੁੰਦੇ ਆ, ਇੰਨੀ ਸੱਚਾਈ ਨਹੀਂ ਹੁੰਦੀ। ਇਹ ਆਪ ਆੜ੍ਹਤੀਏ ਮੰਨਦੇ ਨੇ ਬਾਅਦ 'ਚ ਜਦੋਂ ਰਾਜ਼ੀਨਾਮੇ ਕਰਦੇ ਨੇ ਵੀ ਇੰਨਾ ਪੈਸਾ ਨਹੀਂ ਹੁੰਦਾ।
ਇਹ ਸਿਰਫ ਵਿਆਜ ਲਗਾ ਕੇ ਤੇ ਲੋਕਾਂ ਨੂੰ, ਜੱਟਾਂ ਨੂੰ ਆਪਦੇ ਜਕੜ ਜਾਲ ਵਿੱਚ ਫਸਾਉਣ ਦੇ ਪਿੱਛੇ ਇਹਨਾਂ ਨੇ ਵੱਧ ਵਿਆਜ ਲਾ ਕੇ ਪੈਸੇ ਲਾਏ ਹੁੰਦੇ, ਕਿਉਂਕਿ ਇੰਨਾ ਵਿਆਜ ਆਪਾਂ ਨੂੰ ਵੀ ਪਤਾ ਹੈ ਵੀ ਜੱਟ ਕੋਲ, ਜਿਹੜੇ ਜੱਟ ਕੋਲ ਇੱਕ ਕਿੱਲਾ ਜਾਂ ਦੋ ਕਿੱਲੇ ਜ਼ਮੀਨ ਹੈ, ਉਹ ਅੱਠ ਅੱਠ ਲੱਖ ਰੁਪਈਆ ਲੋਨ ਇਹਨਾਂ ਤੋਂ ਕਿਵੇਂ ਚੱਕ ਲੂਗਾ ਤੇ ਉਹਨੇ ਅੱਠ ਲੱਖ ਰੁਪਈਆ ਕਰਨਾ ਵੀ ਕੀ ਹੁੰਦਾ। ਸੱਚਾਈ ਅਸੀਂ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਿੰਡਾਂ ਵਿੱਚ ਗਏ ਵੀ ਆ। ਜਿਹੜਾ ਲੈਣ ਦੇਣ ਹੁੰਦਾ ਜੱਟਾਂ ਦਾ ਬਹੁਤ ਘੱਟ ਹੁੰਦਾ, ਪਰ ਜਿਹੜੇ ਕਿਉਂਕਿ ਜਦੋਂ ਇਹ ਆੜਤ ਕਰਾਉਂਦੇ ਨੇ, ਉਹਦੀ ਖਾਲੀ ਪਰਨੋਟ ਲੈ ਲੈਂਦੇ ਨੇ, ਦਸਤਖਤ ਕਰਵਾ ਲੈਂਦੇ ਨੇ ਜਾਂ ਗੁੱਠੇ ਲਵਾ ਲੈਂਦੇ ਨੇ, ਉਹਨਾਂ ਪਰਨੋਟਾਂ ਦੇ ਮਨਮਰਜ਼ੀਆਂ ਮੁਤਾਬਕ ਰਕਮ ਭਰਦੇ ਨੇ ਤੇ ਉਹਨਾਂ ਨੂੰ ਕੋਰਟਾਂ ਦੇ ਵਿੱਚ ਚੱਕਰਾਂ ਦੇ ਵਿੱਚ ਫਸਾ ਕੇ ਤਾਂ ਕਿ ਮਨਮਰਜ਼ੀ ਮੁਤਾਬਕ ਉਹਨਾਂ ਤੋਂ ਰਕਮ ਵਸੂਲ ਕੀਤੀ ਜਾ ਸਕੇ।
ਕਰਜ਼ੇ ਦੇ ਮੱਕੜ ਜਾਲ 'ਚ ਫਸੇ ਕਿਸਾਨਾਂ ਦੀ ਜ਼ਮੀਨ ਕੁਰਕ ਹੋਣ ਤੋਂ ਕਿਸਾਨ ਯੂਨੀਅਨਾਂ ਰੁਕਾਉਂਦੀਆਂ ਰਹੀਆਂ ਨੇ, ਪਰ ਕਾਨੂੰਨ ਦੇ ਮੁਤਾਬਕ ਨਿਲਾਮੀ ਦੇ ਆਰਡਰ ਲੈ ਕੇ ਆਉਣ ਵਾਲਿਆਂ ਨੂੰ ਕਦੋਂ ਤੱਕ ਇੰਜ ਰੋਕਿਆ ਜਾਂਦਾ ਰਹੇਗਾ? ਕੁਰਕੀ ਜਾਂ ਨਿਲਾਮੀ ਦੇ ਹੁਕਮ ਸੁਣਾਉਣ ਵਾਲੀਆਂ ਅਦਾਲਤਾਂ ਨੇ ਹੀ ਫੈਸਲਾ ਕਰਨਾ ਹੈ ਕਿ ਅਜਿਹੇ ਹਾਲਾਤਾਂ 'ਚੋਂ ਕਿਸਾਨੀ ਨੂੰ ਕਿਵੇਂ ਕੱਢਿਆ ਜਾਵੇ। ਅਜੋਕੇ ਦੌਰ 'ਚ ਸਿਆਸੀ ਪਾਰਟੀਆਂ ਲਈ ਕਿਸਾਨ ਬੇਸ਼ੱਕ ਵੋਟ ਬੈਂਕ ਤੇ ਲੈਂਡ ਬੈਂਕ ਬਣ ਕੇ ਰਹਿ ਗਿਆ। ਵੋਟ ਬੈਂਕ ਦੇ ਚਸ਼ਮੇ 'ਚੋਂ ਜਦੋਂ ਤੱਕ ਕਿਸਾਨ ਨੂੰ ਦੇਖਿਆ ਜਾਂਦਾ ਰਹੇਗਾ, ਉਸ ਵੇਲੇ ਤੱਕ ਅੰਨਦਾਤਾ ਪਿਸਦਾ ਹੀ ਰਹੇਗਾ, ਮੀਡੀਆ 'ਚ ਹੈਡਲਾਈਨ ਬਣਦਾ ਰਹੇਗਾ। ਹੱਲ ਦੇ ਨਾਂ ਤੇ ਸਿਰਫ ਹੁਕਮਰਾਨਾਂ ਵੱਲੋਂ ਆਪਣੇ ਏਸੀ ਕਮਰਿਆਂ 'ਚੋਂ ਕਥਿਤ ਸਕੀਮਾਂ ਘੜੀਆਂ ਜਾਂਦੀਆਂ ਰਹਿਣਗੀਆਂ, ਸਿਆਸੀ ਸਟੇਜਾਂ ਤੋਂ ਲੁਭਾਉਣੇ ਵਾਅਦੇ ਕੀਤੇ ਜਾਂਦੇ ਰਹਿਣਗੇ।